ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਮੇਰੇ ਚੈਨਲ ਤੇ। ਆ ਦੇਖੋ ਜੀ, ਆਪਾਂ ਹੁਣ ਨਵੀਂ ਵੀਡੀਓ ਲੈ ਕੇ ਆਏ ਆ। ਜਿਵੇਂ ਆਪਾਂ ਪਹਿਲਾਂ ਫੁੱਲ ਬਣਾਇਆ ਤੀ, ਥੋੜਾ ਉਸ ਤਰ੍ਹਾਂ ਹੀ ਇਹ ਥੋੜਾ ਵੱਡਾ ਹੈ ਤੇ ਇਹ ਆਪਾਂ ਹੁਣ ਸ਼ੇਡ ਨਾਲ ਬਣਾਵਾਂਗੇ। ਹੁਣ ਪਹਿਲਾਂ ਆਪਾਂ ਡੰਡੀਆਂ ਤੋਂ ਸਟਾਰਟ ਕਰਾਂਗੇ। ਡੰਡੀ ਹੈ ਜਿਹੜੀ, ਇਹ ਥੋੜੀ ਜਿਹੀ ਬਦਲਤਾ ਤਰੀਕਾ, ਇਸ ਤਰ੍ਹਾਂ ਦਾ ਵੀ ਇਹ ਵੀ ਸਿੱਖ ਲਿਓ। ਇਹ ਸੰਗਲੀ ਤੋਪੇ ਨਾਲ ਬਣਾਵਾਂਗੇ ਆਪਾਂ ਡੰਡੀ। ਇਹ ਹੁਣ ਮੈਂ ਸਟਾਰਟ ਕਰ ਰਹੀ ਹਾਂ। ਆ ਦੇਖੋ ਇਸ ਤਰ੍ਹਾਂ ਇਹ ਫੁੱਲ ਹੈ, ਸ਼ੇਡ ਵਾਲਾ ਬਣੂਗਾ, ਇਹ ਵੀ ਸੋਹਣਾ ਬਣੂਗਾ। ਆਹ ਦੇਖੋ ਡੰਡੀ ਇਸ ਤਰ੍ਹਾਂ ਬਣਾਉਣੀ ਹੈ। ਇਹ ਡੰਡੀਆਂ ਦੇ ਕਈ ਤਰੀਕੇ ਨੇ, ਆਪਾਂ ਹੌਲੀ ਹੌਲੀ ਅੱਗੇ ਬਣਾਉਂਦੇ ਜਾਵਾਂਗੇ, ਸਿੱਖਦੇ ਜਾਵਾਂਗੇ। ਉਹ ਵੀ ਸੌਖਾ ਤੀ, ਆਹ ਵੀ ਸੌਖਾ। ਇਹਦੇ ਨਾਲ ਵੀ ਡੰਡੀ ਬਹੁਤ ਸੋਹਣੀ ਬਣਦੀ ਹੈ, ਸ਼ੇਪ ਵਧੀਆ ਆਉਂਦੀ ਹੈ। ਰੰਗ ਕਲਰ ਜਿਵੇਂ ਕੱਪੜੇ ਦੇ ਮੁਤਾਬਕ ਤੁਸੀਂ ਪਾਉਂਦੇ ਜਾਇਓ ਜਿਹੜੇ ਖਿੜਨਗੇ ਉੱਤੇ। ਬਸ ਸੂਈ ਇਸ ਤਰ੍ਹਾਂ ਕੱਢਣੀ ਹੈ ਵੀ ਉਸੇ ਥਾਂ ਤੋਂ ਨਹੀਂ ਕੱਢਣੀ ਵੀ ਧਾਗਾ ਹੀ ਦੁਬਾਰਾ ਨਿਕਲ ਜੇ। ਧਾਗਾ ਉਹੀ ਆਪਾਂ ਰੇਸ਼ਮੀ ਧਾਗਾ, ਇਹ ਚਾਰ ਕਲੜਾ ਪਾ ਲਏ ਇਹਦੇ, ਇਸ ਵਾਸਤੇ ਵਧੀਆ ਰਹਿੰਦਾ। ਤੇ ਇਹ ਡੰਡੀ ਬਣ ਜੂਗੀ। ਫੁੱਲ 'ਚ ਜਿਹੜਾ ਪੱਤੀ ਹੈ, ਪੱਤੀ 'ਚ ਵੀ ਇਹੀ ਧਾਗਾ ਇੰਨਾ ਹੀ ਚਾਰ ਲੜਾ ਹੀ ਵਧੀਆ ਰਹਿੰਦਾ। ਦੇਖੋ ਧਾਗਾ ਉਲਝ ਗਿਆ ਤੀ। ਆ ਹੁਣ ਆਪਾਂ ਨਾਲ ਦੀ ਨਾਲ ਪੱਤੀ ਵੀ ਸਟਾਰਟ ਕਰ ਦਿੰਦੇ ਹਾਂ। ਡੰਡੀ ਬਣ ਗਈ, ਡੰਡੀ ਇਸੇ ਤਰ੍ਹਾਂ ਦੂਜੀ ਬਣ ਜੂਗੀ ਉੱਧਰ ਜਿਹੜੀ ਵੀ ਆਪਾਂ ਬਣਾਉਣੀ ਆ। ਤੇ ਹੁਣ ਆਪਾਂ ਇਹ ਪੱਤੀ ਸਟਾਰਟ ਕਰਨੀ ਆ ਸਿਰੇ ਤੋਂ। ਇਹ ਇੱਥੋਂ ਵਿਚਾਲੋਂ ਲੈਣਾ ਇਹ ਤੋਪਾ ਪੱਤੀ ਦਾ, ਆਪਦੇ ਇੱਕ ਪਾਸੇ ਧਾਗਾ ਰੱਖਣਾ ਜਿਹੜਾ ਨੂੰ ਦੱਬ ਲੇ ਤੋਪੇ ਨੂੰ। ਧਾਗਾ ਥੋੜ੍ਹਾ ਜਿਹਾ ਉਲਝ ਜਾਂਦਾ। ਇਸ ਤਰ੍ਹਾਂ ਹੀ ਜਿੱਥੇ ਜਿੱਥੇ ਛਪਿਆ ਹੋਇਆ ਉੱਥੇ ਹੀ ਕੱਢਦੇ ਜਾਣਾ। ਪੱਤਾ ਬਹੁਤ ਸੋਹਣਾ ਬਣੂਗਾ। ਪੱਤਿਆਂ ਦੇ ਹੋਰ ਵੀ ਡਿਜ਼ਾਈਨ ਆਪਾਂ ਫੇਰ ਕਿਤੇ ਪਾਵਾਂਗੇ ਵੀਡੀਓ। ਇਹਦੇ ਵਿੱਚ ਇਹੀ ਵਧੀਆ ਲੱਗੂ ਜ਼ਿਆਦਾ, ਤੇ ਤਾਂ ਕਰਕੇ ਆਪਾਂ ਇਹੀ ਬਣਾ ਰਹੇ ਹਾਂ। ਜਿਵੇਂ ਜਿਵੇਂ ਪੱਤੇ ਦੀ ਸ਼ੇਪ ਹੈ, ਇਹ ਸ਼ੇਡ ਵਾਲੇ ਵੀ ਬਣ ਜਾਂਦੇ ਨੇ ਪੱਤੇ, ਉਹ ਵੀ ਆਪਾਂ ਗਾਹਾਂ ਵੀਡੀਓ 'ਚ ਪਾਵਾਂਗੇ ਸ਼ੇਡ ਵਾਲੇ ਪੱਤੇ। ਪਹਿਲਾਂ ਇੱਕ ਵਾਰੀ ਆਪਾਂ ਇੱਕ ਰੰਗ ਵਾਲੇ ਸਿੱਖ ਕੇ ਫਿਰ ਹੌਲੀ ਹੌਲੀ ਸ਼ੇਡ ਪਾਉਣੀ ਵੀ ਸਿੱਖਾਂਗੇ।
ਇਹ ਗੁੱਟੀ ਵਾਲਾ ਧਾਗਾ ਵੀ ਪਾ ਸਕਦੇ ਹਾਂ ਆਪਾਂ, ਉਹਨੂੰ ਕਹਿ ਆਹ ਦੂਰਾ ਕਰਕੇ ਉਧੇੜ ਕੇ ਦੂਰਾ ਕਰ ਲੇ, ਉਹ ਵੀ ਪੈ ਜਾਂਦਾ। ਧਾਗਾ ਤਾਂ ਕੋਈ ਵੀ ਆਪਣੇ ਘਰੇ ਉਹੀ ਪਾ ਲਓ, ਸਿੱਖਣ ਵਾਸਤੇ ਕੋਈ ਉਹ ਨਹੀਂ ਹੈਗਾ। ਇਸ ਤਰ੍ਹਾਂ ਹੀ ਪਾਉਂਦੇ ਜਾਏ ਪੱਤੀ। ਸੰਗਲੀ ਤੋਪੇ ਦੀ ਜਿਹੜੀ ਡੰਡੀ ਬਣਾਈ ਇਹ ਵੀ ਸੋਹਣੀ ਬਣੀ ਹੈ ਦੇਖੋ। ਹੁਣ ਪੱਤੇ ਦੀ ਸ਼ੇਪ ਹੈ ਜਿਹੜੀ, ਇਹ ਵੀ ਸੋਹਣੀ ਬਣੂਗੀ। ਜਿਉਂ ਜਿਉਂ ਪਾਉਂਗੇ ਤਿਉਂ ਤਿਉਂ ਹੱਥ ਖੁੱਲੂਗਾ ਤੁਹਾਡਾ ਅਤੇ ਇਹ ਪੱਤਾ ਕਢਾਈ ਹੈ ਜਿਹੜੀ ਸਫਾਈ ਨਾਲ ਬਣਦੀ ਜਾਊਗੀ। ਅਤੇ ਅੱਧਾ ਪੱਤਾ ਪਾ ਕੇ ਫਿਰ ਆਪਾਂ ਉੱਥੇ ਹੀ ਕੱਢ ਲੈਣਾ ਸੂਈ ਨੂੰ, ਫਿਰ ਉਸੇ ਤਰ੍ਹਾਂ ਸਟਾਰਟ ਹੋ ਜੂ। ਇੱਥੋਂ ਹੀ ਲੈ ਲੈਣਾ ਵਿਚਾਲੋਂ। ਆਹ ਦੇਖੋ ਜੀ, ਪੱਤੀਆਂ ਹੁਣ ਤਿਆਰ ਹੋ ਗਈਆਂ। ਹੁਣ ਆਪਾਂ ਫੁੱਲ ਤਿਆਰ ਕਰਾਂਗੇ। ਹੁਣ ਉਸੇ ਤਰ੍ਹਾਂ ਹੀ ਹੈਗਾ ਤਾਂ ਇਹ ਜਿਹੜਾ ਆਪਾਂ ਪਹਿਲਾਂ ਵੀਡੀਓ ਬਣਾਈ ਹੈ, ਪਰ ਇਹ ਥੋੜ੍ਹਾ ਜਿਹਾ ਵੱਡਾ ਹੈ। ਅਤੇ ਆਹ ਧਾਗਾ ਪਾ ਲਿਆ ਆਪਾਂ ਨੇ 6 ਲੜਾ। ਇਹਨੂੰ ਇਸ ਤਰ੍ਹਾਂ ਸਫਾਈ ਰੱਖਣੀ ਹੈ। ਆਹ ਉਸੇ ਤਰ੍ਹਾਂ ਮੂਹਰੇ ਧਾਗਾ ਕਰਕੇ ਇਸ ਤਰ੍ਹਾਂ ਪਾ ਲੈਣਾ। ਇਹਨੂੰ ਆਪਾਂ ਦੋ ਰੰਗਾਂ ਦਾ ਬਣਾਵਾਂਗੇ। ਦੇਖੋ ਇਸ ਤਰ੍ਹਾਂ ਕੱਢ ਲੈਣਾ ਇਹ।
ਹੁਣ ਆਪਾਂ ਦੂਜੇ ਰੰਗ ਦਾ ਧਾਗਾ ਪਾ ਲਿਆ, ਇਹਨੂੰ ਵੀ ਉਸੇ ਤਰ੍ਹਾਂ ਹੀ ਹੁਣ ਛੋਟਾ ਕਰਕੇ ਉਸੇ ਤਰ੍ਹਾਂ ਹੀ ਪਾਉਣਾ ਬਸ। ਇਹ ਥੋੜ੍ਹਾ ਜਿਹਾ ਛੋਟਾ ਕਰ ਲੈਣਾ, ਤੋਪਾ ਛੋਟਾ ਭਰ ਲੈਣਾ, ਵਿੱਚ ਵਿੱਚ ਰਹਿ ਜੇ ਜਿਹੜਾ ਇਹਦੇ, ਇਹਨੂੰ ਇਸ ਤਰ੍ਹਾਂ ਕਰਕੇ ਬਾਹਰ ਕੱਢ ਦੇਣਾ, ਟਾਂਕਾ ਕਰ ਦੇਣਾ ਇੱਥੇ। ਆਹ ਦੇਖੋ, ਇੱਥੇ ਕੱਢ ਕੇ ਦੁਬਾਰਾ ਅਗਲੀ ਪੱਤੀ 'ਤੇ ਆ ਗਏ ਆਪਾਂ। ਅਗਲੀ ਪੱਤੀ ਵੀ ਉਸੇ ਤਰ੍ਹਾਂ ਬਣੂਗੀ। ਇੱਥੋਂ ਦੀ ਇਹਨੂੰ ਥੋੜ੍ਹਾ ਬਸ ਅੰਦਰ ਅੰਦਰ ਰੱਖਣਾ। ਆਹ ਧਾਗੇ ਨੂੰ ਨਾ ਇਹ ਪਿੱਛੋਂ ਇਸ ਤਰ੍ਹਾਂ ਕਰਦੇ ਬਾਹਰ ਆ ਜਾਊਗਾ, ਇਹ ਉੱਤੋਂ ਦੀ ਚੜ੍ਹ ਜਾਂਦਾ ਦੂਜਾ ਧਾਗਾ। ਇਹ ਸਾਰਿਆਂ ਵਿੱਚ ਇਸ ਤਰ੍ਹਾਂ ਕਰਨਾ ਹੌਲੀ ਹੌਲੀ। ਹੁਣ ਇਹ ਆਪਣਾ ਫੁੱਲ ਹੈ ਜਿਹੜਾ ਤਿਆਰ ਹੋ ਗਿਆ, ਦੇਖੋ ਇਸ ਤਰ੍ਹਾਂ ਲੱਗਦਾ ਸ਼ੇਡ ਵਾਲਾ। ਹੁਣ ਆਪਾਂ ਵਿੱਚ ਭਰਨੀ ਹੈ ਖਾਲੀ ਜਗ੍ਹਾ ਜਿਹੜੀ, ਇਹ ਆਪਾਂ ਇਸ ਤਰ੍ਹਾਂ ਕਰਕੇ ਗੱਠ ਬਣਾ ਲੈਂਦੇ ਹਾਂ। ਇੱਧਰੋਂ ਦੱਬ ਕੇ ਰੱਖਣੀ ਹੈ ਇਹ ਤਾਂ ਜੋ ਉਲਝੇ ਨਾ। ਸੋ ਜੇ ਦੋ ਤਿੰਨ ਗੱਠਾਂ ਨਾਲ ਇਹ ਭਰ ਜੂਗਾ, ਸੋਹਣਾ ਲੱਗੂਗਾ। ਵੱਡਾ ਹੋਊਗਾ ਜ਼ਿਆਦਾ ਪੈ ਜਾਂਦੀਆਂ ਨੇ, ਛੋਟਾ ਹੋਊ ਤਾਂ ਘੱਟ ਪੈ ਜਾਂਦੀਆਂ ਨੇ।
ਇਸ ਤਰ੍ਹਾਂ ਸੂਈ ਕੱਢ ਕੇ ਉਹਦੇ ਤੋਂ ਦੀ 3 ਗੇੜੇ ਜਾਂ 4 ਗੇੜੇ ਆਪਦੀ ਇੱਛਾ ਮੁਤਾਬਕ ਕਿੱਡੀ ਕੁ ਗੱਠ ਬਣਾਉਣੀ ਆ ਉਸ ਤਰ੍ਹਾਂ ਕੱਢ ਲੈਣੇ ਨੇ। ਇੱਧਰ ਧਾਗਾ ਜ਼ਰੂਰ ਫੜ ਕੇ ਰੱਖਣਾ ਇੱਕ ਪਾਸਿਓਂ, ਨਹੀਂ ਤਾਂ ਫਿਰ ਇਹ ਉਲਝ ਜਾਂਦਾ। 1 2 3, ਇਸ ਤਰ੍ਹਾਂ 3 ਗੱਠਾਂ ਦਾ ਇਹ ਬਹੁਤ ਹੈ, ਗੱਠ ਬਣ ਜਾਂਦੀ 3 ਗੇੜਿਆਂ ਨਾਲ। ਇਹ ਇਸ ਤਰ੍ਹਾਂ ਇਹ ਬਣ ਕੇ ਇਸ ਤਰ੍ਹਾਂ ਤਿਆਰ ਹੋ ਜੂਗਾ। ਹੁਣ ਜਦ ਇਹ ਤਿਆਰ ਹੋ ਗਿਆ, ਮਤਲਬ ਇਹ ਆਪਾਂ ਸੂਟ 'ਤੇ ਵੀ ਪਾ ਸਕਦੇ ਹਾਂ, ਕਿਸੇ ਫਰੋਕ ਵਗੈਰਾ 'ਤੇ, ਜਿੱਥੇ ਵੀ ਆਪਾਂ ਨੂੰ ਜੀਅ ਕਰਦਾ ਉੱਥੇ ਪਾ ਸਕਦੇ ਹਾਂ। ਇੱਥੇ ਇਹਦੀ ਬੇਲ ਵੀ ਬਣ ਜੂਗੀ, ਸੂਟ 'ਤੇ ਪਾਉਣਾ ਤਾਂ ਇਹਨੂੰ ਇੱਥੋਂ ਚੱਕ ਕੇ ਇੱਥੇ ਬਣਾ ਕੇ ਬੇਲ ਬਣ ਜੂਗੀ ਸਾਰੇ 'ਚ, ਕੱਲਾ ਕੱਲਾ ਪਾਉਣਾ। ਚਲੋ ਜੀ, ਇਹ ਹੁਣ ਬਣ ਕੇ ਤਿਆਰ ਹੋ ਗਿਆ। ਇਸ ਤਰ੍ਹਾਂ ਵਿੱਚੋਂ ਭਰ ਦੇਣਾ ਆਪਾਂ ਨੇ ਇਹਨੂੰ, ਹੁਣ ਜਿਵੇਂ ਮਰਜ਼ੀ ਆਪਾਂ ਕਰ ਸਕਦੇ ਹਾਂ। ਹੋਰ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.